ਲੰਬੀ ਹੇਕ ਦੀ ਮਲਿਕਾ ਗੁਰਮੀਤ ਬਾਵਾ ਭਾਵੇਂ ਅੱਜ ਸਾਡੇ ਵਿੱਚ ਨਹੀਂ ਹੈ, ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੈ। ਹਾਲਾਂਕਿ ਸੁਪਰਸਟਾਰ ਦੁਆਰਾ, Akshay Kumar ਦੁਆਰਾ ਪਿਛਲੇ ਦਿਨੀ ਪੱਚੀ ਲੱਖ ਦੀ ਮਦਦ ਵੀ ਕੀਤੀ ਗਈ ਹੈ। ਸੋ ਉਹਨਾਂ ਦੀ ਬੇਟੀ ਗਲੋਰੀ ਬਾਵਾ ਸਾਡੇ ਨਾਲ ਮੌਜੂਦ ਹੈ, ਜਿਹੜੀ ਖੁਦ ਲੋਕ ਗਾਇਕ ਹੈ। ਸੋ ਸਭ ਤੋਂ ਪਹਿਲਾਂ ਉਹ ਅਵਾਰਡ ਜਿਹੜੇ ਗੁਰਮੀਤ ਬਾਵਾ ਹੁਣ ਤੱਕ ਅ, ਹਾਸਿਲ ਕਰ ਚੁੱਕੇ ਆ, ਇਸ ਤੋਂ ਇਲਾਵਾ ਅ, ਭਾਰਤ ਦੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੁਆਰਾ ਉਹਨਾਂ ਨੂੰ ਪਦਮ ਭੂਸ਼ਣ ਅਵਾਰਡ ਨਾਲ ਵੀ ਸਨਮਾਨਿਤ ਕੀਤਾ ਗਿਆ। ਸੋ ਗਲੋਰੀ ਬਾਵਾ ਸਾਡੇ ਨਾਲ ਮੌਜੂਦ ਹੈ। ਅ, ਗਲੋਰੀ ਜੀ, ਖੁਦ ਤੁਸੀਂ ਲੋਕ ਗਾਇਕ ਰਹੇ ਹੋ, ਲੇਕਿਨ ਮਾਤਾ ਜੀ ਦੇ ਜਾਣ ਤੋਂ ਬਾਅਦ ਹਾਲਤ ਪਰਿਵਾਰ ਦੀ ਬਹੁਤ ਨਾਜ਼ੁਕ ਬਣੀ ਹੈ। ਕਈ ਵੀਡੀਓ ਤੁਹਾਡੀ ਵਾਇਰਲ ਹੋਈਆਂ, ਆਖਿਰ ਸੱਚ ਕੀ ਉਸ ਦਾ?
ਸਰ, ਹਾਲਤ ਨਾਜ਼ੁਕ ਹੈ, ਇਹ ਕਾਫੀ ਸਾਲਾਂ ਤੋਂ ਹੈ। ਇਹ ਜ਼ਿਆਦਾ ਮਤਲਬ ਮੇਰੀ ਸਿਸਟਰ ਜਦੋਂ ਚਲੇ ਗਏ, ਉਸ ਤੋਂ ਬਾਅਦ ਮੇਰੇ ਮੰਮਾ ਚਲੇ ਗਏ, ਉਹ ਸਾਡੇ ਪਰਿਵਾਰ ਦੇ ਪਿੱਲਰ ਥੰਮ੍ਹ ਸੀ ਅਤੇ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਵੀ ਇਹਨਾਂ ਸੋਚਾਂ 'ਚ ਹੀ ਚਲੇ ਗਏ ਅਤੇ ਹਾਲਤ ਨਾਜ਼ੁਕ ਬਣ ਗਈ, ਕਿਉਂਕਿ ਸ਼ੋਜ਼ ਇੰਨੇ ਜ਼ਿਆਦਾ ਨਹੀਂ ਸੀ ਮਿਲਦੇ ਸੀ, ਛਿਟਪੁਟ ਮਿਲਦੇ ਸੀ, ਪਰ ਉਹ ਜਿਵੇਂ ਹੀ ਪੈਸਾ ਆਉਂਦਾ ਸੀ, ਤੁਹਾਨੂੰ ਪਤਾ ਹੈ ਮਹਿੰਗਾਈ ਕਿੰਨੀ ਹੈ, ਖਰਚੇ ਨੇ, ਅਤੇ ਉਸ ਤਰ੍ਹਾਂ ਹੀ ਨਿਕਲ ਜਾਂਦਾ ਸੀ। ਨਾਲੇ ਪਰਿਵਾਰ ਦੇ ਇੰਨੇ ਜੀਅ ਮੇਰੇ ਸਿਰ 'ਤੇ ਨੇ, ਇੰਨੇ ਛੋਟੇ ਛੋਟੇ ਬੱਚੇ ਮੇਰੇ ਸਿਰ 'ਤੇ ਨੇ। ਲਾਚੀ ਦਾ ਵੀ ਪਰਿਵਾਰ ਮੈਂ ਪਾਲ ਰਹੀ ਹਾਂ, ਮੇਰਾ ਖੁਦ ਦਾ, ਅਤੇ ਮੇਰੀ ਛੋਟੀ ਸਿਸਟਰ ਹੈ, ਉਹ she is mentally retarded, ਅਤੇ ਉਹਦਾ ਵੀ ਪਰਿਵਾਰ ਮੈਂ ਹੀ ਪਾਲ ਰਹੀ ਹਾਂ। ਸੋ ਇਹਨਾਂ ਖਰਚਿਆਂ ਦੇ ਹੋਣ ਕਰਕੇ ਮੈਂ ਕਾਫੀ ਡਾਊਨ ਆ ਗਈ ਸੀ ਫਾਈਨੈਂਸ਼ਲੀ, ਅਤੇ ਇਸ ਕਰਕੇ ਮੈਂ ਮੀਡੀਆ ਵਿੱਚ ਮਦਦ ਦੀ ਗੁਹਾਰ ਲਗਾਈ ਸੀ। ਇਹ ਗੁਹਾਰ ਲਗਾਈ ਸੀ ਮੈਨੂੰ ਕੰਮ ਦਿੱਤਾ ਜਾਵੇ, ਅਤੇ ਪਰ ਇਹ ਗੁਹਾਰ ਜਿਹੜੀ ਮੇਰੀ ਹੈ ਮੁੰਬਈ ਤੱਕ ਪਹੁੰਚੀ ਅਤੇ ਅਕਸ਼ੇ ਭਾਜੀ ਨੇ ਮੇਰੀ ਮਦਦ ਕੀਤੀ।
ਲੰਬੀ ਹੇਕ ਦੀ ਮਲਿਕਾ ਰਹੇ ਹੈ ਤੁਹਾਡੀ ਮਾਤਾ ਜੀ। ਅ, ਉਸ ਵੇਲੇ ਲੰਬੀ ਹੇਕ ਲਗਾਈ ਸੀ, ਸ਼ਾਇਦ ਉਸ ਵੇਲੇ ਕੋਈ ਵੀ ਨਹੀਂ ਲਗਾਉਂਦਾ ਸੀ। ਹਾਲਾ- ਹਾਲਾਂਕਿ ਹੁਣ ਕਈ ਲੰਬੀ ਹੇਕ ਲਗਾਉਣ ਵਾਲੇ ਆ ਗਏ, ਲੇਕਿਨ ਜਿੱਡੀ ਲੰਬੀ ਹੇਕ ਤੁਹਾਡੀ ਮਾਤਾ ਜੀ ਨੇ ਲਗਾਈ ਹੈ, ਕੀ ਲੱਗਦਾ ਕਿ ਪੰਜਾਬੀ ਲੋਕ ਗਾਇਕ ਆ ਜਿਹੜੇ ਉਹ ਖਤਮ ਹੁੰਦੇ ਜਾ ਰਹੇ, ਉਸ ਦੀ ਵਜ੍ਹਾ ਕੀ ਹੈ?
ਉਸ ਦੀ ਵਜ੍ਹਾ ਜੀ ਇੱਕ ਸਾਡੇ ਸਰੋਤਿਆਂ ਦਾ ਟੇਸਟ ਬਦਲ ਗਿਆ। ਲੋਕ ਮਤਲਬ ਪਤਾ ਨਹੀਂ ਕਿਉਂ ਸਾਡੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਨੇ। ਅਤੇ ਦੂਸਰਾ ਹੈ ਜੀ ਕਿ ਸੰਭਾਲਿਆ ਨਹੀਂ ਸਰਕਾਰਾਂ ਨੇ ਇਹਨਾਂ ਗਾਇਕਾਂ ਨੂੰ, ਜਿਹੜੇ ਸਾਡੇ ਪੰਜਾਬੀ ਲੋਕ ਗਾਇਕ ਨੇ, ਜਿਹੜੇ ਲੋਕ ਸਾਜ਼ਾਂ ਨਾਲ ਗਾਉਂਦੇ ਨੇ, ਅਤੇ ਉਹ ਨਹੀਂ, ਇਹਨਾਂ ਨੇ ਸਰਕਾਰਾਂ ਨੇ ਕੋਈ ਮਦਦ ਨਹੀਂ ਕੀਤੀ, ਸੰਭਾਲਿਆ ਨਹੀਂ ਇਹਨਾਂ ਨੂੰ। ਮੈਂ ਤਾਂ ਕਹਿੰਦੀ ਹਾਂ ਵੀ ਜਦੋਂ ਇਸ ਤਰ੍ਹਾਂ ਕਲਾਕਾਰ ਬੁੱਢਾ ਹੋ ਜਾਂਦਾ, ਉਹਦੀ ਪੈਨਸ਼ਨ ਵੀ ਲਗਾਓ, ਕਿ ਇਹਨੂੰ ਇੱਕ ਕਿੱਤੇ ਵਜੋਂ ਸਾਹਮਣੇ ਆਉਣਾ ਚਾਹੀਦਾ ਵੀ ਇਹ ਵੀ ਇੱਕ ਕਿੱਤਾ ਹੈ। ਜਿਵੇਂ ਸਰਕਾਰੀ ਕੋਈ ਨੌਕਰੀ ਹੋਵੇ ਤਾਂ ਬਾਅਦ 'ਚੋਂ ਪੈਨਸ਼ਨ ਲੱਗਦੀ ਹੈ, ਇਸ ਤਰ੍ਹਾਂ ਹੋਣਾ ਚਾਹੀਦਾ। ਪਰ ਨਹੀਂ ਜੀ, ਇਹਦੇ ਵਿੱਚ ਇੱਕ ਤਾਂ ਸਰੋਤੇ ਜਿਹੜੇ ਭੁੱਲ ਗਏ ਨੇ ਵਿਰਸਾ, ਅਤੇ ਇੱਕ ਸਰਕਾਰਾਂ ਜਿਹੜੇ ਭੁੱਲ ਗਏ ਨੇ ਕਲਾਕਾਰਾਂ ਨੂੰ।
ਕੀ ਲੱਗਦਾ ਕਿ ਪਦਮ ਭੂਸ਼ਣ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ, ਲੇਕਿਨ ਉਹ ਅਵਾਰਡ ਸਿਰਫ ਕਾਗਜ਼ਾਂ ਦੇ ਵਿੱਚ ਹੀ ਤੁਹਾਡੇ ਘਰ ਇੱਕ ਸ਼ੋਪੀਸ ਬਣ ਕੇ ਲੱਗਾ ਹੋਇਆ, ਉਸ ਤੋਂ ਬਾਅਦ ਪਰਿਵਾਰ ਦੀ ਕਿਸੇ ਨੇ ਖਬਰ ਵੀ ਨਹੀਂ ਲਿੱਤੀ?
ਕੋਈ ਨਹੀਂ ਆਇਆ ਜੀ, ਬਿਲਕੁਲ ਨਹੀਂ, ਨਾ ਕੋਈ ਕਲਾਕਾਰ, ਨਾ ਕੋਈ ਸਰਕਾਰੀ ਮਹਿਕਮੇ ਤੋਂ ਕੋਈ ਆਇਆ। ਮੈਨੂੰ ਹਾਰ ਕੇ ਗੁਹਾਰ ਲਗਾਉਣੀ ਪਈ, ਕਿਉਂਕਿ ਮੀਡੀਆ ਹੀ ਸਿਰਫ ਇੱਕ ਐਸਾ ਜ਼ਰੀਆ ਹੈ ਕਿ ਜਿਹਦੇ ਥਰੂ ਅਸੀਂ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਸਕਦੇ ਹਾਂ। ਸੋ ਮੈਨੂੰ ਮੀਡੀਆ 'ਚ ਇਹ ਗੁਹਾਰ ਬਾਅਦ 'ਚੋਂ ਲਗਾਉਣੀ ਪਈ ਪਈ ਕਮਾਲ ਹੈ ਵੀ ਗੁਰਮੀਤ ਬਾਵਾ ਜੀ ਐਡਾ ਵੱਡਾ ਅਵਾਰਡ ਲੈ ਕੇ ਆਏ ਨੇ ਅਤੇ ਤੁਸੀਂ ਇਸ ਤਰ੍ਹਾਂ ਨੈਗਲੈਕਟ ਕੀਤਾ ਉਹਨਾਂ ਦੇ ਪਰਿਵਾਰ ਨੂੰ। ਅਤੇ ਸੋ ਸਰ ਮੇਰੀ ਸੁਣਵਾਈ ਹੋਈ ਹੈ।
ਜਦੋਂ ਵੀ ਕੋਈ ਸਿੰਗਰ ਹੋਏ, ਭਾਵੇਂ ਕੁਛ ਵੀ ਹੋਏ, ਉਹ ਆਪਣੀ ਪੈਨਸ਼ਨ ਦਾ ਜੁਗਾੜ ਨਾਲ ਕਰਕੇ ਜਾਂਦਾ। ਤੁਹਾਡੀ ਮਾਤਾ ਜੀ ਨੇ ਵੀ ਦੁਕਾਨਾਂ ਬਾਹਰ ਬਣਾਈਆਂ ਸੀ, ਕਿ ਉਸ ਦਾ ਕੋਈ ਫਾਇਦਾ ਨਹੀਂ ਮਿਲਿਆ?
ਕੋਈ ਫਾਇਦਾ ਨਹੀਂ ਜੀ। ਅਗਲੇ ਜਦੋਂ ਮੇਰੇ ਫਾਦਰ ਸਾਹਿਬ ਵੀ ਚਲੇ ਗਏ ਨੇ ਅਤੇ ਉਹਨਾਂ ਨੇ ਕਬਜ਼ਾ ਕਰ ਲਿਆ ਵੀ ਇਕੱਲੀ ਜਨਾਨੀ ਰਹਿ ਗਈ, ਇਹਨੇ ਕੀ ਕਰ ਲੈਣਾ। ਪਰ I'm really thankful to Kuldeep Singh ji Dhaliwal ji ਅਤੇ ਡੀ ਸੀ ਸਾਹਿਬ ਅੰਮ੍ਰਿਤਸਰ ਅਤੇ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ। ਅਤੇ ਹੁਣ ਸ਼ਟਰ ਡਾਊਨ ਨੇ, ਦੁਕਾਨਾਂ ਵਾਲੇ ਦੌੜ ਗਏ ਨੇ, ਪਤਾ ਨਹੀਂ ਕਿੱਥੇ ਦੌੜ ਗਏ ਨੇ, ਮੈਨੂੰ ਨਹੀਂ ਪਤਾ। ਪਰ ਚਲੋ ਇਹ ਵੀ ਕੰਮ ਹੋ ਜਾਏਗਾ, ਮੈਨੂੰ ਪੂਰੀ ਉਮੀਦ ਹੈ।
ਥੋੜ੍ਹਾ ਜਿਹਾ ਸਕੂਨ ਮਿਲਿਆ?
ਮੈਨੂੰ ਜੀ ਆਕਸੀਜਨ ਮਿਲ ਗਈ ਹੈ ਪੂਰੀ, ਸਾਹ ਲੈ ਰਹੀ ਹਾਂ ਹੁਣ ਮੈਂ। ਹਾਂਜੀ।
ਮਤਲਬ ਜਿਹੜੇ ਚਿਹਰੇ 'ਤੇ ਮੁਸਕਰਾਹਟ ਨਹੀਂ ਆਉਂਦੀ ਸੀ, ਉਹ ਹੁਣ ਚਿਹਰਾ ਅਸੀਂ ਮੁਸਕਰਾਉਂਦਾ ਹੋਏ ਵੀ ਦੇਖ ਰਹੇ ਹਾਂ, ਕਿਉਂਕਿ ਗੁਰਮੀਤ ਬਾਵਾ ਦਾ ਨਾਮ ਬਹੁਤ ਸੀ, ਸ਼ਾਇਦ ਉਸੇ ਕਰਕੇ ਅੱਜ ਉਸ ਪਰਿਵਾਰ ਨੂੰ ਵੀ ਜਾਣਦੇ। ਤੁਸੀਂ ਵੀ ਲੋਕ ਗਾਇਕ ਰਹੇ ਹੋ।
ਹਾਂਜੀ ਬਿਲਕੁਲ ਜੀ, ਮੈਂ ਮੇਰੇ ਬੱਚੇ ਬੜੇ ਖੁਸ਼ ਨੇ ਜੀ, ਸੁੱਖ ਦਾ ਸਾਹ ਆਇਆ ਕਿ ਚਲੋ ਦੇਰ ਨਾਲ ਹੀ ਸਹੀ ਪਰ ਮੇਰੀ ਬਾਂਹ ਫੜੀ ਹੈ। ਹਾਂਜੀ।
ਲੋਕ ਗਾਇਕੀ ਨੂੰ ਜ਼ਿੰਦਾ ਰੱਖਣਾ ਚਾਹੀਦਾ, ਕਿਹਦਾ ਕੰਮ ਹੈ ਜ਼ਿਆਦਾ, ਸਰਕਾਰ ਦਾ ਕੰਮ ਹੈ ਜਾਂ ਪੰਜਾਬ ਦੇ ਲੋਕਾਂ ਦਾ?
ਇਹ ਸਾਰਾ ਮਿਲ ਜੁਲ ਕੇ ਹੋਏਗਾ ਜੀ। ਇਹ ਇਕੱਲਾ ਇੱਕ ਜਿਹੜੀ ਜੰਗ ਜਿੱਤਣੀ ਹੁੰਦੀ ਹੈ ਨਾ, ਉਹ ਇਕੱਲਾ ਇੱਕ ਫੌਜੀ ਨਹੀਂ ਜਿੱਤ ਸਕਦਾ, ਪੂਰੀ ਇਕੱਠੀ ਪਲਾਟੂਨ ਹੁੰਦੀ ਹੈ ਅਤੇ ਫਿਰ ਜਿੱਤਦੇ ਹਾਂ। ਇਹ ਸਾਡਾ ਵੀ ਕੰਮ ਹੈ ਅਸੀਂ ਸੱਭਿਆਚਾਰ ਨੂੰ ਸਾਂਭੀਏ, ਸਰਕਾਰਾਂ ਦਾ ਵੀ ਕੰਮ ਹੈ ਕਿ ਕਲਾਕਾਰਾਂ ਨੂੰ ਸਾਂਭਣ, ਅਤੇ ਸਰੋਤਿਆਂ ਦੇ ਅੱਗੇ ਵੀ ਬੇਨਤੀ ਹੈ ਕਿ ਸੋਹਣਾ ਸੁਣੋ, ਸੁਚੱਜਾ ਸੁਣੋ ਅਤੇ ਸੇਧ ਦੇਣ ਵਾਲੇ, ਸਮਾਜ ਨੂੰ ਸੇਧ ਦੇਣ ਵਾਲੇ ਗਾਣੇ ਨੇ ਉਹ ਸੁਣੋ।
ਆਪਣੀ ਗਾਇਕੀ ਜ਼ਿੰਦਾ ਰੱਖੋਗੇ, ਦੁਬਾਰਾ ਤੋਂ ਪ੍ਰੋਗਰਾਮ ਸ਼ੁਰੂ ਕਰੋ?
ਬਿਲਕੁਲ ਜੀ, ਡੈਫੀਨੇਟਲੀ ਡੈਫੀਨੇਟਲੀ, ਕਿਉਂ ਨਹੀਂ। ਸਾਰੇ ਪੰਜਾਬੀ ਵੀਰ ਭੈਣ ਮੇਰੇ ਨਾਲ ਨੇ, ਮੈਂ ਕਿਉਂ ਨਹੀਂ ਸ਼ੁਰੂ ਕਰਾਂਗੀ। ਮੀਡੀਆ ਮੇਰੇ ਨਾਲ ਹੈ, ਮੈਂ ਜ਼ਰੂਰ ਸ਼ੁਰੂ ਕਰਾਂਗੀ।
ਸੋ ਗਲੋਰੀ ਬਾਵਾ ਜਿਹੜੇ ਖੁਦ ਪੰਜਾਬੀ ਲੋਕ ਗਾਇਕ ਰਹੇ ਹੈ, ਅਤੇ ਪੰਜਾਬ ਦੇ ਵਿੱਚ ਲੋਕ ਗਾਇਕੀ ਨੂੰ ਜ਼ਿੰਦਾ ਰੱਖਣ ਲਈ ਪੰਜਾਬ ਦੇ ਲੋਕਾਂ ਦਾ ਬਹੁਤ ਸਹਿਯੋਗ ਦੀ ਜ਼ਰੂਰਤ ਹੈ, ਸਰਕਾਰਾਂ ਦੀ ਸਹਿਯੋਗ ਦੀ ਜ਼ਰੂਰਤ ਹੈ। ਸੋ ਮਾਂ ਦਾ ਸੁਪਨਾ ਸੀ ਲੋਕ ਗਾਇਕ ਲੋਕ ਗਾਇਕੀ ਨੂੰ ਜ਼ਿੰਦਾ ਰੱਖਣਾ, ਸੋ ਇਸ ਲਈ ਗਲੋਰੀ ਬਾਵਾ ਵੀ ਇਸ ਮੈਦਾਨ ਦੇ ਵਿੱਚ ਉਤਰੀ ਅਤੇ ਅੱਜ ਲੋਕ ਗਾਇਕੀ ਭਾਵੇਂ ਖਤਮ ਹੁੰਦੀ ਜਾ ਰਹੀ ਹੈ, ਲੇਕਿਨ ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਲੋਕ ਪੰਜਾਬ ਦੀ ਸੱਭਿਅਤਾ ਨੂੰ ਜ਼ਿੰਦਾ ਰੱਖਣ ਲਈ ਲੋਕ ਗਾਇਕੀ ਸੁਣਨਾ ਪਸੰਦ ਕਰਦੇ ਆ, ਸੁਣਨਾ ਸ਼ੁਰੂ ਕਰਨ, ਉਹ ਆਪਣੀ ਫੇਰ ਤੋਂ ਪੰਜਾਬੀ ਲੋਕ ਗਾਇਕੀ ਦੁਬਾਰਾ ਤੋਂ ਚਾਲੂ ਕਰਨਗੇ। ਅਮਿਤ ਸ਼ਰਮਾ, punjab tak, ਅੰਮ੍ਰਿਤਸਰ।